ਅੰਮ੍ਰਿਤਸਰ ਦੇ ਕਾਰਪੋਰੇਟ ਹਸਪਤਾਲ ਬਟਾਲਾ ਰੋਡ ਵਿਖੇ FreeMedicalCamp ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ, ਸੁਪਤਨੀ ਸ਼੍ਰੀ ਵਿਜੇ ਚੋਪੜਾ ਦੀ ਨੌਵੀਂ ਪੁੰਨ ਤਿਥੀ ਦੇ ਮੌਕੇ ਤੇ ਸ਼ਰਧਾਂਜਲੀ ਦਿੰਦੇ ਹੋਏ ਲਗਾਇਆ ਗਿਆ। ਇਸ ਫ੍ਰੀ ਕੈਂਪ ਵਿੱਚ ਸਵੇਰੇ ਦਸ ਤੋਂ ਦੋ ਵਜੇ ਤੱਕ ਦੋ ਸੌ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਅਤੇ ਇਸ ਮੌਕੇ ਤੇ ਕਾਰਪੋਰੇਟ ਹਸਪਤਾਲ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਜਤਿੰਦਰ ਮਲਹੋਤਰਾ ਨੇ ਕੈਂਪ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅਸੀਂ ਹਰ ਸਾਲ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਜਨਤਾ ਦੀ ਸੇਵਾ ਵਾਸਤੇ ਲਗਾਉਂਦੇ ਆ ਰਹੇ ਹਾਂ ਅਤੇ ਅੱਗੋਂ ਤੋਂ ਵੀ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਾਂਗੇ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਕੈਂਪ ਆਰਗੇਨਾਈਜ਼ ਕੀਤੇ ਹੁੰਦੇ ਆ। ਉਹ ਇਕੱਲੇ ਅੰਮ੍ਰਿਤਸਰ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਆਰਗੇਨਾਈਜ਼ ਕੀਤੇ। ਬਹੁਤ ਵਧੀਆ ਉਪਰਾਲਾ ਹੈ। ਅੱਜ ਦੇ ਦਿਨ ਹੀ ਮੇਰੇ ਖਿਆਲ ਤਿੰਨ ਤਿੰਨ MedicalCamp ਤਾਂ ਅੱਜ ਹੀ ਲੱਗ ਰਹੇ ਅੰਮ੍ਰਿਤਸਰ। ਟੋਟਲ ਕਿੰਨੇ?
ਕੱਲ ਵੀ ਗਏ।
ਕੱਲ ਵੀ ਹੈਗੇ ਆ। ਮਤਲਬ ਇਹ ਅੱਜ ਦੀ ਅੱਜ ਦੀ ਦੌਰ ਦੇ ਵਿੱਚ ਜਿਹੜੀ ਕਿ ਮੈਡੀਕਲ ਜਿਹੜੀ ਸੁਵਿਧਾ ਹੈ, ਅੱਜ ਵੰਚਿਤ ਨਾ ਰਹਿ ਜਾਏ ਆਮ ਬੰਦਾ, ਗਰੀਬ ਜਨਤਾ, ਇਹ ਇਹਦੇ ਲਈ ਇਹਨਾਂ ਨੂੰ ਉਪਰਾਲਾ ਕੀਤਾ। ਬਹੁਤ ਸ਼ਲਾਘਾਯੋਗ ਕੰਮ ਹੈ ਕਿ ਆਪਣੇ ਬਜ਼ੁਰਗਾਂ ਦੇ, ਆਪਣੇ ਜਿਹੜੇ ਹੈਗੇ ਆ ਚੰਗੀਆਂ ਰੂਹਾਂ, ਉਹਨਾਂ ਦੀ ਯਾਦ ਵਿੱਚ ਇੱਕ ਮੈਡੀਕਲ ਕੈਂਪ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਨੀ ਆ। ਮੈਂ ਤਹਿ ਦਿਲ ਤੋਂ ਪੰਜਾਬ ਕੇਸਰੀ ਗਰੁੱਪ ਦਾ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੂੰ ਮੈਂ ਸੱਦਿਆ ਔਰ ਆਪਣੇ ਕੈਂਪ ਦਿਖਾਉਣ ਦਾ ਮੌਕਾ ਦਿੱਤਾ। ਧੰਨਵਾਦ।
ਮੈਂ ਦਾ ਕਾਰਪੋਰੇਟ ਹਸਪੀਟਲ ਵੱਲੋਂ, ਡਾਕਟਰ ਜਤਿੰਦਰ ਮਲਹੋਤਰਾ ਦੇ ਸਾਰੇ ਦੇ ਸਾਰੇ ਸਾਡੇ ਮੈਨੇਜਮੈਂਟ ਵੱਲੋਂ, ਸਾਡੇ ਸਾਰੇ ਸਟਾਫ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਪੰਜਾਬ ਕੇਸਰੀ ਗਰੁੱਪ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਸਵਦੇਸ਼ ਚੋਪੜਾ ਜੀ ਦੀ, ਮਿਸਿਸ ਸਵਦੇਸ਼ ਚੋਪੜਾ ਜੀ ਦੀ ਨੌਵੀਂ ਬਰਸੀ ਤੇ, ਅ, ਵਿਜੇ ਚੋਪੜਾ ਦੀ ਜੋ ਵਾਈਫ ਹੈ, ਅ, ਉਹਨਾਂ ਦੇ ਮੌਕੇ ਇਸ ਮੌਕੇ ਤੇ ਸਾਨੂੰ ਮੈਡੀਕਲ ਕੈਂਪ ਲਗਾਉਣ ਦਾ ਮੌਕਾ ਦਿੱਤਾ। ਸਾਰੇ ਸਾਰੇ ਡਾਕਟਰ, ਜਿੰਨੇ ਵੀ ਪੇਸ਼ੈਂਟਸ ਹੋਣਗੇ, ਅਸੀਂ free of cost medical camp ਕਰਾਂਗੇ ਔਰ ਜਿੰਨੇ ਵਜੇ ਤੱਕ ਪੇਸ਼ੈਂਟਸ ਆਉਂਦੇ ਰਹਿਣਗੇ, ਅਸੀਂ ਸ਼ਾਮ ਤੱਕ ਕਰਾਂਗੇ।
ਜੀ ਹਾਂਜੀ ਰਮਨ ਜੀ, ਅੱਜ ਪੰਜਾਬ ਕੇਸਰੀ ਜਗਬਾਣੀ ਵੱਲੋਂ ਹਮੇਸ਼ਾ ਹੀ ਅਹ, ਸਮਾਜਿਕ ਧਾਰਮਿਕ ਕਰਮ- ਅਹ, ਕੰਮਾਂ ਤੇ ਅੱਗੇ ਆ ਕੇ ਕੰਮ ਕੀਤਾ ਜਾਂਦਾ ਹੈ, ਚਾਹੇ ਸ਼ਹੀਦ ਪਰਿਵਾਰ ਫੰਡਾਂ ਦੇ ਹੋਵੇ ਤੇ ਚਾਹੇ ਆਪਾਂ ਅਹ, ਪਿੱਛੇ ਸਾਡੇ ਹਮੇਸ਼ਾ ਅਗਰ ਆਪਾਂ ਗੱਲ ਕਰੀਏ ਤੇ ਸਾਲ ਦੇ ਵਿੱਚ ਮੈਡੀਕਲ ਕੈਂਪ, ਬਲੱਡ ਕੈਂਪ ਲਗਾਏ ਜਾਂਦੇ ਨੇ। ਔਰ ਇੱਥੇ ਇਕੱਲੇ ਪੰਜਾਬ ਅੰਮ੍ਰਿਤਸਰ ਦੇ ਵਿੱਚ ਨਹੀਂ, ਪੰਜਾਬ, ਹਰਿਆਣਾ, ਹਿਮਾਚਲ, ਅਹ, ਜੰਮੂ ਕਸ਼ਮੀਰ, ਹਰ ਜਗ੍ਹਾ ਤੇ, ਹਰ ਸਟੇਟ ਦੇ ਵਿੱਚ, ਅਹ, ਹਰ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ ਕੈਂਪ ਲਗਾਏ ਜਾ ਰਹੇ ਨੇ। ਔਰ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਅਹ, ਤਿੰਨ ਬਲੱਡ ਤਿੰਨ ਮੈਡੀਕਲ ਕੈਂਪ ਅੱਜ ਲੱਗ ਰਹੇ ਆ, ਤਿੰਨ ਕੱਲ ਲੱਗ ਰਹੇ ਆ। ਔਰ ਅਹ, ਸਾਨੂੰ ਹਮੇਸ਼ਾ ਹੀ ਅਹ, ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਮਿਤ ਚੋਪੜਾ ਜੀ ਵੱਲੋਂ ਤੇ ਸ਼੍ਰੀ ਅਹ, ਅਜੇ ਚੋਪੜਾ ਜੀ ਵੱਲੋਂ ਹਮੇਸ਼ਾ ਸਰ ਇੱਕੋ ਹੀ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਵੀ ਤੁਸੀਂ ਜਿੰਨੇ ਹੀ ਸਮਾਜਿਕ ਕੰਮ ਕਰੋਗੇ, ਓਨਾ ਵਧੀਆ ਹੈ। ਲੋਕਾਂ ਦੀ ਜਿੰਨੀ ਸੇਵਾ ਕਰੋਗੇ, ਉਹਨਾਂ ਦੇ ਉਹਨਾਂ ਦੀਆਂ ਅਹ, ਗੱਲਾਂ ਤੋਂ ਪ੍ਰੇਰਿਤ ਹੋ ਕੇ ਹੀ ਅਸੀਂ ਅਹ, ਕੰਮ ਕਰਦੇ ਹਾਂ ਔਰ ਅਸੀਂ ਜਿੰਨੇ ਵੀ ਸਾਨੂੰ ਲੋੜਵੰਦ ਹੁੰਦੇ ਆ, ਆਪਾਂ ਉਹਨਾਂ ਦੀ ਸੇਵਾ ਕਰਦੇ ਹਾਂ। ਤੋਂ ਅੱਜ ਉਹਨਾਂ ਦੇ ਅਹ, ਸਦਕਾ ਹੀ ਆਪਾਂ ਅੱਜ ਅਹ, ਨੌ- ਅਹ, ਸ਼੍ਰੀ ਸਵਦੇਸ਼ ਚੋਪੜਾ ਜੀ ਦੀ ਅਹ, ਨੌਵੀਂ ਬਰਸੀ ਦੇ ਅਹ, ਮੌਕੇ ਤੇ ਆਪਾਂ ਅੱਜ ਅਹ, ਤਿੰਨ ਕੈਂਪ ਅੱਜ ਲੱਗ ਰਹੇ ਔਰ ਅ, ਤਿੰਨ ਕੱਲ ਲੱਗ ਰਹੇ ਆ। ਔਰ ਮੇਰਾ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਅ, ਜਿੰਨੇ ਵੀ ਲੋੜਵੰਦ ਨੇ ਔਰ ਉਹਨਾਂ ਨੂੰ ਕਿਤੇ ਮੈਡੀਕਲ ਦੀ ਥੋੜੇ ਵਾਂਝੇ ਰਹਿ ਜਾਂਦੇ, ਉਹ ਸਾਡੇ ਕੈਂਪਾਂ ਦੇ ਵਿੱਚ ਪਹੁੰਚਣ, ਆਪਾਂ ਉਹਨਾਂ ਨੂੰ ਪੂਰੀ ਸਹਾਇਤਾ ਕਰਾਂਗੇ। Thank you.
ਹਾਂਜੀ ਡਾਕਟਰ ਸਾਹਿਬ, ਅੱਜ ਕਿਸ ਕਿਸ ਡਿਸੀਜ਼ ਦਾ ਜੋ ਮੈਡੀਕਲ ਕੈਂਪ ਲਗਾਇਆ ਗਿਆ?
ਮੈਂ ਡਾਕਟਰ ਮਲਹੋਤਰਾ ਕਾਰਪੋਰੇਟ ਹਸਪੀਟਲ ਵੱਲੋਂ ਸਭ ਤੋਂ ਪਹਿਲੇ ਤਾਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਵਿਜੇ ਚੋਪੜਾ ਜੀ ਦਾ, ਜੋ ਸੰਪਾਦਕ ਹੈ ਪੰਜਾਬ ਕੇਸਰੀ ਦੇ। ਉਹਨਾਂ ਦੀ ਮਿਸਿਸ ਸਵਦੇਸ਼ ਚੋਪੜਾ ਦੀ ਅੱਜ ਨੌਵੀਂ ਪੁਰਨ ਤਿਥੀ ਹੈ, ਜਿਹਨੂੰ ਅਸੀਂ ਅ, ਬਰਸੀ ਕਹਿੰਦੇ ਹਾਂ। ਉਹਨਾਂ ਦੀ ਨੌਵੀਂ ਬਰਸੀ ਤੇ ਅਸੀਂ ਇਹ ਕੈਂਪ, ਮੈਡੀਕਲ ਕੈਂਪ ਲਗਾਇਆ। ਇਹ ਮੈਡੀਕਲ ਕੈਂਪ ਸਿਰਫ ਮੈਡੀਕਲ ਆਫੀਸਰ ਨਹੀਂ ਦੇਖਣਗੇ ਪੇਸ਼ੈਂਟ, ਸਾਡੇ ਸਾਰੇ ਸਪੈਸ਼ਲਿਸਟ ਦੇਖਣਗੇ, ਜਿਹ 'ਚ ਹਾਰਟ ਦਾ ਡਾਕਟਰ ਹੈ, ਮੈਡੀਸਿਨ ਦੇ ਡਾਕਟਰ ਹੈ, ਗੁਰਦਿਆਂ ਦੇ ਡਾਕਟਰ ਹੈ, ਸਰਜਰੀ ਡਾਕਟਰ ਹੈ, ਸਾਰੇ ਡਾਕਟਰ ਦੇਖਣਗੇ। ਜਿੰਨੇ ਵੀ ਮਰੀਜ਼ ਆਉਣਗੇ, ਅਸੀਂ ਸਾਰਿਆਂ ਦਾ ਫ੍ਰੀ ਆਫ ਕਾਸਟ ਸਭ ਨੂੰ ਐਗਜ਼ਾਮਿਨ ਕਰਾਂਗੇ ਔਰ ਸ਼ਾਮ ਤੱਕ ਜਦੋਂ ਤੱਕ ਮਰੀਜ਼ ਚੱਲਦੇ ਰਹਿਣਗੇ, ਅਸੀਂ ਅ, ਸਾਰੇ ਡਾਕਟਰ ਬੈਠੇ ਰਹਿਣਗੇ। ਉਸ ਤੋਂ ਇਲਾਵਾ ਹਰ ਸਾਲ ਅਸੀਂ ਇਹ ਕੈਂਪ ਲਗਾਉਂਦੇ ਹਾਂ। ਨੈਕਸਟ ਈਅਰ ਵੀ ਜਦੋਂ ਜਦੋਂ ਵੀ ਸਾਨੂੰ ਇਹ ਮੌਕਾ ਮਿਲੇਗਾ ਜਾਂ ਸਾਨੂੰ ਇਹ ਮੌਕਾ ਦੇਣਗੇ ਵਿਜੇ ਜੀ, ਅਸੀਂ ਇਹ ਕੈਂਪ ਲਗਾਵਾਂਗੇ। ਔਰ ਸਾਲ ਸਿਰਫ ਇਹ ਨਹੀਂ ਕਿ ਹਰ ਸਾਲ, ਸਾਲ ਦੇ ਵਿਚਕਾਰ ਵੀ ਜਦੋਂ ਜਿੰਨੇ ਵਾਰੀ ਵੀ ਸਾਨੂੰ ਕੈਂਪ ਲਾਉਣ ਲਈ ਕਹਿਣਗੇ, ਅਸੀਂ ਉਨੀ ਵਾਰੀ ਕਾਰਪੋਰੇਟ ਹਸਪੀਟਲ ਵੱਲੋਂ, ਹੁਣ ਕਾਰਪੋਰੇਟ ਹਸਪੀਟਲ ਅੰਮ੍ਰਿਤਸਰ, ਬਟਾਲਾ, ਪਠਾਨਕੋਟ, ਜੰਮੂ ਸਾਰੀਆਂ ਬ੍ਰਾਂਚਿਸ ਹੈ, ਜਿਹੜੀ ਵੀ ਬ੍ਰਾਂਚ ਤੇ ਸਾਡੀ ਡਿਊਟੀ ਲਗਾਉਣਗੇ, ਅਸੀਂ ਉਸੇ ਬ੍ਰਾਂਚ ਚੋਂ ਅਸੀਂ ਇਹ ਕੈਂਪ ਲਗਾਵਾਂਗੇ।
ਡਾਕਟਰ ਸਾਹਿਬ, ਕੁਝ ਐਸੇ ਬੱਚੇ ਆ ਜਿਨ੍ਹਾਂ ਦੇ ਦਿਲ 'ਚ ਛੇਦ ਹੈ ਤੇ ਉਹਨਾਂ ਦੇ ਆਪਰੇਟ ਵਾਸਤੇ ਕੋਈ ਫੈਸਿਲਿਟੀ
ਕੋਈ ਪ੍ਰੋਬਲਮ ਨਹੀਂ ਹੈ। ਦੇਖੋ, ਜੇ ਆਯੁਸ਼ਮਾਨ ਕਾਰਡ ਸਰਕਾਰ ਨੇ ਚਲਾਇਆ ਹੈ, ਜਿਨ੍ਹਾਂ ਬੱਚਿਆਂ ਦੀ ਛੇਦ ਹੈ ਦਿਲ ਵਿੱਚ, ਅਗਰ ਕਾਰਡ ਵਿੱਚ ਵੈਲਿਡ ਹੋਏਗਾ ਸਾਡੇ ਹਸਪੀਟਲ ਇੱਕ ਸਾਲ ਤੋਂ ਉੱਪਰ ਦੇ ਬੱਚੇ ਦੇ, ਇੱਕ ਸਾਲ ਤੋਂ ਛੋਟੇ ਬੱਚੇ ਦੇ ਅਸੀਂ ਹਜੇ ਫੈਸਿਲਿਟੀ ਹਾਰਟ ਦੇ ਆਪਰੇਸ਼ਨ ਦੀ ਨਹੀਂ ਦਿੱਤੀ। ਇੱਕ ਸਾਲ ਤੋਂ ਉੱਪਰ ਵਾਲੇ ਜਿੰਨੇ ਵੀ ਬੱਚੇ ਹੈ ਔਰ ਜਿਨ੍ਹਾਂ ਨੂੰ ਕੋਈ ਕਾਰਡੀਅਕ ਅਨੋਮਲੀ ਹੈ, ਜਿਨ੍ਹਾਂ ਦੇ ਛੇਦ ਹੈ, ਵੀ ਐਸ ਡੀ ਹੈ ਜਾਂ ਏ ਐਸ ਡੀ ਹੈ, ਇਹੋ ਜਿਹੀ ਕੋਈ ਪ੍ਰੋਬਲਮ ਹੈ ਜਾਂ ਫੈਲਟਸ ਹੈ, ਇਹੋ ਜਿਹੀ ਕੋਈ ਪ੍ਰੋਬਲਮ ਹੈਗੀ ਹੈ ਜਿਹੜੀ ਕਿ ਓਪਰੇਬਲ ਹੈ ਔਰ ਠੀਕ ਕੀਤੀ ਜਾ ਸਕਦੀ ਹੈ ਕਿਤੇ ਵੀ ਇੰਡੀਆ 'ਚ, ਉਹ ਅਸੀਂ ਆਪਣੇ ਹਸਪੀਟਲ ਵੀ ਕਰ ਸਕਦੇ ਹਾਂ। ਲੇਕਿਨ ਅਸੀਂ ਨਿਓਨੇਟਲ ਇੱਕ ਸਾਲ ਦੇ ਬੱਚੇ ਲਈ, ਇਨਫੈਂਟਸ ਜਿਹੜੇ ਹੈ, ਉਹਨਾਂ ਦੀ ਅਸੀਂ ਫੈਸਿਲਿਟੀ ਲੈ ਆਵਾਂਗੇ, ਪਰ ਫਿਲਹਾਲ ਸਾਡੇ ਕੋਲ ਉਹ ਫੈਸਿਲਿਟੀ ਨਹੀਂ ਹੈ। ਇੱਕ ਸਾਲ ਤੋਂ ਉੱਪਰ ਜਿੰਨਾ ਵੀ ਅਡਲਟਸ ਹੈ, ਸਾਡਾ ਕੱਲ੍ਹ ਵੀ ਬਾਈਪਾਸ ਸਰਜਰੀ ਹੋਈ ਹੈ ਔਰ ਕੱਲ੍ਹ ਫਿਰ ਅਸੀਂ ਵੈਲਵ ਰਿਪਲੇਸਮੈਂਟ ਕਰਨਾ ਹੈ ਔਰ ਅਸੀਂ ਇਹ ਸਾਰੀਆਂ ਫੈਸਿਲਿਟੀਜ਼ ਕਾਰਡੀਅਕ ਦੀਆਂ ਅਸੀਂ ਆਪਣੇ ਹਸਪੀਟਲ ਦੇ ਰਹੇ ਹਾਂ ਔਰ ਅਸੀਂ ਪੂਰੀ ਮਦਦ ਕਰਾਂਗੇ, ਫਾਈਨੈਂਸ਼ੀਅਲੀ ਵੀ, ਅਦਰਵਾਈਜ਼ ਵੀ, ਜੇ- ਜੇ ਕੋਈ ਸਾਡੇ ਕੋਲ ਐਸਾ ਗਰੀਬ ਬੱਚਾ ਆਉਂਦਾ ਹੈ। Thank you.